ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੀ ਹੋਵੋਗੇ। ਕਹਿੰਦੇ ਹਨ ਵੀ ਆਪਾਂ ਜੇ ਰੋਜ਼ ਸਤਸੰਗ ਤੇ ਜਾਂਦੇ ਹਾਂ ਤੇ ਉਹਦਾ ਕੀ ਫਲ ਮਿਲਦਾ ਹੈ, ਤੇ ਇੱਕ ਦਿਨ ਦਾ ਇੱਕ ਚੋਰ ਨੂੰ ਕੀ ਫਲ ਮਿਲਿਆ। ਆਓ ਆਪਾਂ ਇੱਕ kahani ਦੇ ਰਾਹੀਂ ਤੁਹਾਨੂੰ ਸੁਣਾਉਂਦੇ ਹਾਂ, ਤੁਹਾਡੇ ਨਾਲ kahani ਜਿਹੜੀ ਉਹ ਸਾਂਝੀ ਕਰਦੇ ਹਾਂ। ਕਹਿੰਦੇ ਆ ਵੀ ਇੱਕ ਬਹੁਤ ਜਾਣੀ ਪੁਰਾਣਾ, ਜਿੱਦਾਂ ਕਹਿ ਦਈਏ ਵੀ ਉਹਨੇ ਚੋਰੀਆਂ ਤੋਂ ਹੀ ਆਪਣਾ ਨਾ ਪਰਿਵਾਰ ਜਿੱਦਾਂ ਪਾਲਿਆ, ਬਹੁਤ ਉਹ ਪੁਰਾਣਾ ਹੰਢਿਆ ਹੋਇਆ ਇੱਕ ਚੋਰ ਸੀਗਾ। ਤੇ ਉਹਨੇ ਆਪਣੇ ਬੱਚੇ ਵੀ ਜਿਹੜੇ ਆ ਸਿੱਧੇ ਰਸਤੇ ਨਹੀਂ ਲਾਏ, ਉਹਨੂੰ ਵੀ ਉਹਨੇ ਚੋਰੀਆਂ ਕਰਨੀਆਂ ਹੀ ਸਿਖਾਈਆਂ। ਤੇ ਜਦ ਉਹ ਚੋਰ ਬੁੱਢਾ ਹੋ ਗਿਆ, ਮਰਨ ਤੇ ਆ ਗਿਆ, ਤੇ ਆਪਣੇ ਬੇਟੇ ਨੂੰ ਕਹਿੰਦਾ ਆ ਵੀ ਪੁੱਤਰ, ਜੇ ਤੂੰ ਚੋਰੀਆਂ ਕਰਨੀਆਂ ਆ, ਤੂੰ ਵੀ ਚੋਰੀਆਂ ਹੀ ਮੇਰੇ ਵਾਂਗੂ ਕਰਨੀਆਂ ਆ, ਤੇ ਇੱਕ ਗੱਲ ਮੇਰੀ ਆਪਣੀ ਯਾਦ ਰੱਖੀਂ, ਮੇਰੀ ਗੱਲ ਆਪਣੇ ਪੱਲੇ ਬੰਨ੍ਹ ਲਾ। ਤੂੰ ਕਿਸੇ ਧਰਮ ਸਥਾਨ ਤੇ, ਮੰਦਰ, ਧਰਮਸ਼ਾਲਾ ਵਿੱਚ ਜਾ ਕੇ ਤੂੰ ਚੋਰੀ ਜਿਹੜੀ ਆ ਨਹੀਂ ਕਰਨੀ। ਇੰਨੀ ਗੱਲ ਕਹਿ ਕੇ ਉਹ ਜਿਹੜਾ ਚੋਰ ਆ, ਉਹ ਮਰ ਗਿਆ। ਤੇ ਉਹਦੇ ਬੇਟਾ ਜਿਹੜਾ ਉਹ ਬਹੁਤ ਕਹਿਣੇਕਾਰ ਸੀ, ਉਹਨੇ ਆਪਣੇ ਪਿਤਾ ਦਾ ਕਹਿਣਾ ਜਿਹੜਾ ਮੰਨਿਆ। ਉਹ ਰੋਜ਼ ਚੋਰੀਆਂ ਕਰਦਾ। ਇਸੇ ਤਰ੍ਹਾਂ ਉਹ ਇੱਕ ਘਰ ਵਿੱਚ ਇੱਕ ਦਿਨ ਗਿਆ, ਉਹਨੇ ਤਾਲੇ ਤੋੜੇ ਤੇ ਚੋਰੀ ਕਰਨ ਲੱਗਾ। ਇੰਨਾ ਚਿਰ ਨੂੰ ਜਿਹੜਾ ਖੜਕਾ ਉਹਨਾਂ ਨੇ ਚੋਰ ਦਾ ਘਰਦਿਆਂ ਨੇ ਜਿਹੜਾ ਸੁਣ ਲਿਆ, ਤੇ ਘਰ ਦੇ ਜਿਹੜੇ ਉਹ ਉੱਠ ਗਏ ਆਵਾਜ਼ ਸੁਣ ਕੇ। ਤੇ ਫਿਰ ਉਹ ਭੱਜਿਆ, ਸਮਾਨ ਤਾਂ ਨਹੀਂ ਕੋਈ ਚੱਕ ਸਕਿਆ, ਪਰ ਉਹ ਚੋਰ ਜਿਹੜਾ ਆਪਣਾ ਬਚਾਅ ਕਰਨ ਲਈ ਉੱਥੋਂ ਭੱਜਿਆ। ਅੱਗੇ ਪਹਿਰੇਦਾਰ ਖੜ੍ਹਾ ਸੀਗਾ, ਕਹਿੰਦਾ, "ਆਉਣ ਦਿਓ ਜਿਹੜਾ ਆਉਂਦਾ ਆ।" ਅੱਗੇ ਪਹਿਰੇਦਾਰ ਤੇ ਪਿੱਛੇ ਘਰ ਦੇ, ਤੇ ਹੁਣ ਜਾਵੇ ਤੇ ਜਾਵੇ ਕਿੱਧਰ ਨੂੰ? ਫਿਰ ਵੀ ਉਹ ਬਚਦਾ ਬਚਾਉਂਦਾ ਨਿਕਲ ਹੀ ਗਿਆ। ਤੇ ਅੱਗੇ ਇੱਕ ਧਰਮਸ਼ਾਲਾ ਸੀ, ਉਹ ਉੱਥੇ ਜਾ ਕੇ ਨਾ ਲੁਕ ਗਿਆ। ਫਿਰ ਵੀ ਜਿਹੜੇ ਘਰ ਦੇ ਮੈਂਬਰ ਸੀਗੇ ਜਾਂ ਪਿੰਡ ਦੇ ਲੋਕ ਸੀਗੇ, ਉਹ ਉਹਦੇ ਮਗਰ ਲੱਗੇ ਰਹੇ। ਤੇ ਫਿਰ ਉਹਨਾਂ ਨੇ ਕਿਹਾ ਵੀ ਇੱਥੇ ਧਰਮਸ਼ਾਲਾ ਦੇ ਵਿੱਚ ਇੱਕ ਚੋਰ ਆ ਜਿਹੜਾ ਵੜਿਆ। ਤੇ ਉਹਨਾਂ ਨੇ ਉਹਨੂੰ ਦੱਸਿਆ ਵੀ ਇਹ ਧਰਮਸ਼ਾਲਾ 'ਚ ਜਿਹੜੇ ਬਾਕੀ ਲੋਕ ਸੀ ਨਾ, ਉਹਨਾਂ ਨੇ ਦੱਸਿਆ ਵੀ ਇਹੀ ਆਦਮੀ ਹੁਣ ਆਇਆ ਆ, ਹੁਣੇ ਹੁਣੇ ਆਇਆ ਆ। ਉਹਨਾਂ ਨੇ ਉਹ ਜਿਹੜਾ ਚੋਰ ਆ ਉਹ ਫੜਾ ਦਿੱਤਾ। ਪਰ ਉਹ ਤਾਂ ਮੰਨਿਆ ਨਹੀਂ। ਉਹ ਆਪਣੇ ਬਾਪ ਦੇ ਜਿਹੜਾ ਉਹਨੇ ਕਿਹਾ ਸੀਗਾ ਵੀ ਤੂੰ ਮੰਨਣਾ ਨਹੀਂ, ਜੇ ਤੂੰ ਫੜ ਵੀ ਹੋ ਜਾਵੇਂ ਤੇ ਆਪਣੇ ਆਪ ਨੂੰ ਤੂੰ ਮੰਨਣਾ ਨਹੀਂ ਹੈਗਾ, ਕਹਿਣਾ ਆ ਵੀ ਮੈਂ ਨਹੀਂ ਚੋਰ, ਭਾਵੇਂ ਤੈਨੂੰ ਕੁੱਟ-ਕੁੱਟ ਕੇ ਤੇਰਾ ਕਚੂੰਬਰ ਕੱਢ ਦੇਣ, ਪਰ ਤੂੰ ਇਹ ਨਹੀਂ ਮੰਨਣਾ ਵੀ ਮੈਂ ਚੋਰੀ ਕੀਤੀ ਆ। ਇਸੇ ਤਰ੍ਹਾਂ ਹੀ ਉਹਨੇ ਕੀਤਾ, ਉਹਨੇ ਨਹੀਂ ਮੰਨਿਆ ਵੀ ਮੈਂ ਚੋਰੀ ਕੀਤੀ ਆ। ਫਿਰ ਵੀ ਉਹ ਰਾਜੇ ਦੇ ਸਾਹਮਣੇ ਜਿੱਦਾਂ ਉਹਨੂੰ ਫੜ ਕੇ ਲੈ ਗਏ, ਪਰ ਉਹ ਰਾਜੇ ਦੇ ਸਾਹਮਣੇ ਜਾ ਕੇ ਵੀ ਨਹੀਂ ਮੰਨਿਆ। ਵੀ ਕਹਿੰਦੇ ਵੀ ਪਹਿਲਾਂ ਪੁਰਾਣੇ ਸਮਿਆਂ 'ਚ ਇਹ ਹੁੰਦਾ ਸੀਗਾ ਵੀ ਜਿੰਨਾ ਚਿਰ ਮਤਲਬ ਕੋਈ ਵੀ ਜਿਹੜਾ ਮੁਲਜ਼ਮ ਆ, ਉਹ ਆਪਣਾ ਗੁਨਾਹ ਨੂੰ ਜਿਹੜਾ ਕਬੂਲਦਾ ਨਹੀਂ ਗਾ ਹੈਗਾ, ਉਹਨੂੰ ਕੋਈ ਵੀ ਸਜ਼ਾ ਨਹੀਂ ਦਿੱਤੀ ਜਾਂਦੀ ਸੀ, ਪਰ ਮਾਰ ਕੁੱਟ ਕੇ ਉਹਨੂੰ ਮਨਾਉਣ ਦੀ ਕੋਸ਼ਿਸ਼ ਤਾਂ ਕਰਦੇ ਹੀ ਸੀ ਨਾ।
ਪਰ ਫਿਰ ਉਹਨਾਂ ਨੇ ਸੋਚਿਆ ਵੀ ਚੋਰਾਂ ਦੀ ਇੱਕ ਦੇਵੀ ਹੁੰਦੀ ਆ, ਇਹ ਦੇਵੀ ਦੀ ਪੂਜਾ ਕਰਦੇ ਆ, ਤੇ ਆਪਾਂ ਕਿਉਂ ਨਾ ਵੀ ਮਤਲਬ ਇਹਨੂੰ ਆਪਾਂ ਰੱਖਦੇ ਹਾਂ। ਉਹਨਾਂ ਨੇ ਚੋਰ ਨੂੰ ਤਾਂ ਕੈਦ ਕਰ ਲਿਆ ਤੇ ਪਰ ਉਹਨੂੰ ਸਜ਼ਾ ਨਹੀਂ ਕੋਈ ਵੀ ਦਿੱਤੀ, ਹੈ ਨਾ। ਫਿਰ ਉਹਨਾਂ ਨੇ ਕਿਹਾ ਵੀ ਆਪਾਂ ਇਹ ਚੋਰ ਜਿਹੜੇ ਦੇਵੀ ਦੀ ਪੂਜਾ ਕਰਦੇ ਆ, ਤੇ ਆਪਾਂ ਇਹ ਕੋਈ ਸਵਾਂਗ ਜਿਹੜਾ ਆਪਾਂ ਰਚਾਉਂਦੇ ਆ ਇਹਦੇ ਨਾਲ। ਉਹਨਾਂ ਨੇ ਕੀ ਕੀਤਾ, ਇੱਕ ਠਗਣੀ ਲੈ ਆਂਦੀ, ਠਗਣੀ ਨੂੰ ਤਿਆਰ ਕੀਤਾ। ਠਗਣੀ ਕਹਿੰਦੀ, ਹਾਂ, ਮੈਂ ਤੁਹਾਡੀ ਜ਼ਰੂਰ ਹੈਲਪ ਕਰੂੰਗੀ, ਜ਼ਰੂਰ ਮਦਦ ਕਰੂੰਗੀ ਚੋਰ ਨੂੰ ਫੜਾਉਣ ਦੇ ਵਿੱਚ। ਤੇ ਜਦੋਂ ਉਹ ਧਰਮਸ਼ਾਲਾ ਵਿੱਚ ਗਿਆ, ਕਹਿੰਦੇ ਹੁੰਦੇ ਆ ਜਿਹੜਾ ਮਨ ਆ ਸਾਡਾ ਨਾ, ਇਹ ਆਪਾਂ ਜਿੱਧਰੋਂ ਇਹਨੂੰ ਮੋੜਦੇ ਆ, ਇਹ ਉੱਧਰ ਹੀ ਜਾਂਦਾ ਆ। ਜਦੋਂ ਉਹ ਧਰਮਸ਼ਾਲਾ ਦੇ ਵਿੱਚ ਸੀ, ਉੱਥੇ ਸਤਸੰਗ ਹੁੰਦਾ ਸੀ, ਤੇ ਉਹਨੇ ਕੀ ਸੁਣਿਆ ਕਿ ਦੇਵੀ ਦੇਵਤਿਆਂ ਦੇ ਪਰਛਾਵਾਂ ਨਹੀਂ ਹੁੰਦਾ। ਤੇ ਉਹਨੇ ਤਾਂ ਕੰਨਾਂ ਵਿੱਚ ਉਂਗਲੀਆਂ ਲਈਆਂ ਹੋਈਆਂ ਸੀ, ਪਰ ਉਹਦੇ ਕੰਨਾਂ ਵਿੱਚ ਇਹ ਸ਼ਬਦ ਜਿਹੜੇ ਫਿਰ ਵੀ ਪੈ ਗਏ। ਕਹਿੰਦਾ, ਚੱਲ ਹੁਣ ਮੈਂ ਕੀ ਕਰਨਾ ਹੈ, ਜੇ ਪੈ ਵੀ ਗਏ ਤਾਂ ਤਾਂ ਕਿਹੜੀ ਗੱਲ ਆ। ਤੇ ਪਰ ਫਿਰ ਉਹਨੂੰ ਉਹ ਜਦੋਂ ਫੜ ਕੇ ਲੈ ਗਏ ਨਾ, ਉਹਨੇ ਠਗਣੀ ਉਹਨਾਂ ਨੇ ਤਿਆਰ ਕਰ ਲਈ ਵੀ ਚੱਲ ਆਪਾਂ ਠਗਣੀ ਨੂੰ ਇਹਨਾਂ ਦੀ ਦੇਵੀ ਬਣਾ ਕੇ ਤਾਂ ਵੀ ਆਪਾਂ ਇਹਦੇ ਕੋਲ ਸੱਚ ਬੁਲਾਉਂਦੇ ਹਾਂ। ਇੱਦਾਂ ਹੀ ਉਹਨੇ ਕੀਤਾ, ਠਗਣੀ ਵੀ ਤਿਆਰ ਹੋ ਗਈ, ਉਹਨੇ ਉਹਨਾਂ ਦੀ ਦੇਵੀ ਦਾ ਸਵਾਂਗ ਰਚਿਆ। ਇਸੇ ਤਰ੍ਹਾਂ ਚਾਰ ਬਾਹਾਂ ਆਪਣੀਆਂ ਦੋ ਨਕਲੀ ਲਾ ਲਈਆਂ ਤੇ ਚਾਰਾਂ ਦੇ ਵਿੱਚ ਉਹਨੇ ਮਸ਼ਾਲਾਂ ਫੜ ਲਈਆਂ। ਤੇ ਜਿੱਦਾਂ ਉਹਨਾਂ ਨੇ ਸਾਰਾ ਆਪਣਾ ਪ੍ਰੋਗਰਾਮ ਬਣਾਇਆ ਹੋਇਆ ਸੀਗਾ, ਸਾਰੇ ਦਰਵਾਜ਼ੇ ਹੌਲੀ ਹੌਲੀ ਕਰਕੇ ਜਾਣੀ ਖੁੱਲ੍ਹਦੇ ਗਏ। ਤੇ ਉਸ ਚੋਰ ਦੇ ਕਮਰੇ ਵਿੱਚ ਜਿੱਥੇ ਚੋਰ ਕੈਦ ਕੀਤਾ ਹੋਇਆ ਸੀ, ਉੱਥੇ ਉਹ ਦੇਵੀ ਬਣ ਕੇ ਚਲੀ ਗਈ ਜਿਹੜੀ ਠਗਣੀ ਸੀ। ਜਦ ਉਹਨੇ ਦੇਖਿਆ ਵੀ ਹੁਣ ਦੇਵੀ ਆ ਗਈ ਆ, ਉਹ ਬੜਾ ਖੁਸ਼ ਹੋਇਆ ਵੀ ਹੁਣ ਮੇਰੀ ਕੋਈ ਨਾ ਕੋਈ ਜ਼ਰੂਰ ਯਾਨੀ ਕਿ ਵੀ ਆਸਰਾ ਹੋ ਜਾਊਗਾ। ਤੇ ਉਸ ਠਗਣੀ ਨੇ ਉਹਨੂੰ ਚੋਰ ਨੂੰ ਪੁੱਛਿਆ ਵੀ ਤੂੰ ਚੋਰੀ ਤਾਂ ਕੀਤੀ ਸੀ, ਦੱਸ ਹੀ ਦੇਣਾ ਸੀ। ਤੇ ਫਿਰ ਉਹਦੇ ਦਿਮਾਗ 'ਚ ਗੱਲ ਆਈ ਵੀ ਉੱਥੇ ਸਤਸੰਗ ਦੇ ਵਿੱਚ ਕਿਹਾ ਸੀ ਵੀ ਦੇਵੀ ਦੇਵਤਿਆਂ ਦਾ ਪਰਛਾਵਾਂ ਨਹੀਂ ਹੁੰਦਾ। ਤੇ ਜਦ ਉਹਨੇ ਦੇਖਿਆ ਵੀ ਇਹਦਾ ਤਾਂ ਪਰਛਾਵਾਂ ਆ, ਵੀ ਦੇਵੀ ਦੇਵਤਿਆਂ ਦਾ ਤਾਂ ਪਰਛਾਵਾਂ ਹੁੰਦਾ ਨਹੀਂ ਹੈਗਾ, ਤੇ ਉਹ ਫਿਰ ਨਾ ਉਹਨੇ ਕਿਹਾ, ਨਹੀਂ, ਮੈਂ ਚੋਰ ਨਹੀਂ ਆ, ਮੈਂ ਚੋਰੀ ਨਹੀਂ ਕੀਤੀ। ਫਿਰ ਠਗਣੀ ਨੇ ਕਹਿ ਦਿੱਤਾ ਵੀ ਨਹੀਂ, ਇਹ ਚੋਰ ਨਹੀਂ ਹੈਗਾ। ਤੇ ਉਹ ਕਹਿਣ ਦਾ ਭਾਵ ਇਹ ਆ ਵੀ ਉਹ ਕਹਿੰਦਾ ਵੀ ਜੇ ਮੈਂ ਇੱਕ ਸ਼ਬਦ ਸੁਣਿਆ ਸਤਸੰਗ ਦਾ ਤੇ ਮੈਨੂੰ ਇਹ ਕੁਛ ਮਿਲ ਗਿਆ, ਜੇ ਮੈਂ ਰੋਜ਼ ਸਤਸੰਗ ਸੁਣੂੰਗਾ ਤੇ ਮੈਨੂੰ ਕੀ ਕੁਛ ਨਹੀਂ ਮਿਲ ਸਕਦਾ। ਇੱਥੋਂ ਉਹ ਜਿਹੜਾ ਚੋਰ ਆ, ਉਹ ਸੁਧਰ ਗਿਆ ਤੇ ਉਹ ਇੱਕ ਫਕੀਰ ਬਣ ਗਿਆ। ਕਹਿੰਦੇ ਹਨ ਕਿ ਜਦੋਂ ਵੀ ਜਿਹਨੂੰ ਜੋ ਮਿਲਣਾ ਹੈ, ਉਹ ਮਿਲ ਹੀ ਜਾਂਦਾ ਆ। ਇਸੇ ਤਰ੍ਹਾਂ ਉਹਨੂੰ ਇੱਕ ਸਤਸੰਗ ਦੇ ਇੱਕ ਸ਼ਬਦ ਦਾ ਦੇਖੋ ਉਹਨੂੰ ਕਿੰਨਾ ਵੱਡਾ ਫਲ ਮਿਲਿਆ। ਅਸੀਂ ਰੋਜ਼ ਸਤਸੰਗ ਜਾਂਦੇ ਹਾਂ, ਖਾਲੀ ਜਾਂਦੇ ਹਾਂ ਤਾਂ ਖਾਲੀ ਪੱਲਾ ਝਾੜ ਕੇ ਵਾਪਸ ਆ ਜਾਂਦੇ ਹਾਂ। ਇਸੇ ਤਰ੍ਹਾਂ ਸਾਡੇ ਸੰਤ ਸਤਿਗੁਰੂ ਸਾਨੂੰ ਕਹਿੰਦੇ ਹਨ ਵੀ ਤੁਸੀਂ ਜਦੋਂ ਵੀ ਸਤਸੰਗ ਦੇ ਵਿੱਚ ਜਾਂਦੇ ਆ, ਕੋਈ ਨਾ ਕੋਈ ਗੱਲ ਤਾਂ ਆਪਣੇ ਪੱਲੇ ਜ਼ਰੂਰ ਬੰਨ੍ਹ ਲਓ, ਤਾਂ ਜੋ ਸਾਡਾ ਵੀ ਕੁਛ ਭਲਾ ਹੋ ਸਕੇ। ਇਸ ਤਰ੍ਹਾਂ ਫਿਰ ਉਹ ਜਿਹੜਾ ਚੋਰ ਆ ਜੀ, ਉਹ ਸੁਧਰ ਗਿਆ, ਇੱਕ ਫਕੀਰ ਬਣ ਗਿਆ। ਤੇ ਤੁਹਾਨੂੰ ਇਹ ਮੇਰੀ kahani ਜੇ ਚੰਗੀ ਲੱਗੀ ਹੋਵੇ, ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ।